ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ DPC Punjabi ਦੇ ਉੱਤੇ ਤਸਵੀਰਾਂ। ਤੁਹਾਨੂੰ ਦੱਸ ਦੇ ਕਿ ਹੁਣੇ-ਹੁਣੇ ਅੰਮ੍ਰਿਤਸਰ ਦੇ ਵਿੱਚ ਤੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਆ ਉਹ ਭੁਚਾਲ ਦੇ ਝਟਕੇ ਆਏ ਨੇ। ਭੁਚਾਲ ਦੇ ਝਟਕੇ ਆਉਣ ਦੇ ਨਾਲ ਪੂਰੇ ਅੰਮ੍ਰਿਤਸਰ ਤੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਆ ਇਸ ਗੱਲ ਦਾ ਰੌਲਾ ਪੈ ਚੁੱਕਿਆ ਆ ਤੇ ਬਾਰ-ਬਾਰ ਜਿਹੜਾ ਆ ਇਹ ਖਬਰ ਵੀ ਫਲੈਸ਼ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਝਟਕੇ ਜਿਹੜੇ ਆ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਮਹਿਸੂਸ ਕੀਤੇ ਗਏ ਤੇ ਨਾਲ ਦੀ ਨਾਲ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਉਹਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੇ ਆ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਤੀਵਰਤਾ ਬਹੁਤ ਜ਼ਿਆਦਾ ਨਹੀਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਆ ਇਹ ਝਟਕੇ ਜਿਹੜੇ ਆ ਬਹੁਤ ਵੱਡੇ ਲੈਵਲ ਨਾਲ ਦਿਖਾਈ ਦਿੱਤੇ ਨੇ ਤੇ ਜਿੱਥੇ ਜਿੱਥੇ ਵੀ ਆਏ ਨੇ ਉੱਥੇ ਉੱਥੇ ਇਹ ਜਿਹੜੇ ਆ ਇਹ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਆ ਇਹ ਭੁਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ ਆ। ਸਾਨੂੰ ਇੱਕ 18 ਕੁ ਸੈਕਿੰਡ ਦੀ ਫੁਟੇਜ ਜਿਹੜੀ ਏ ਉਹ ਸੈਂਡ ਕੀਤੀ ਗਈ ਸਾਡੇ ਇੱਕ ਪੱਤਰਕਾਰ ਵੱਲੋਂ, ਮਨਪ੍ਰੀਤ ਸਿੰਘ ਮੱਲੀ ਹੋਣਾ ਵੱਲੋਂ। ਜਦੋਂ ਸਾਡੇ ਕੋਲ ਫੁਟੇਜ ਆਉਂਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਇਹ ਭੁਚਾਲ ਦੇ ਝਟਕੇ ਥੋੜ੍ਹੀ ਦੇਰ ਲਈ ਆਏ ਨੇ, ਪਰ ਮੈਂ ਜ਼ਿਆਦਾ ਨਹੀਂ ਫੁਟੇਜ ਕਰ ਸਕਿਆ। ਇੱਕ ਪੱਖਾ ਹਿਲਦਾ ਉਹਨਾਂ ਨੇ ਦਿਖਾ ਦਿੱਤਾ, ਪਰ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਗੱਲਬਾਤ ਕਰਨ ਤੋਂ ਬਾਅਦ ਆ ਜਿਹੜਾ ਆ ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਮੈਂ ਉਦੋਂ ਘਰੇ ਸੀ ਤੇ ਘਰੇ ਹੀ ਜਿਹੜੇ ਆ ਇਹ ਝਟਕੇ ਦੇਖਣ ਨੂੰ ਮਿਲੇ ਆ। ਤੇ ਨਾਲ ਦੀ ਨਾਲ ਮਨਪ੍ਰੀਤ ਸਿੰਘ ਮੱਲੀ ਹੋਣਾ ਨੇ ਵੀ ਦੱਸਿਆ ਕਿ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੇ ਆ ਉਹ ਝਟਕੇ ਮਹਿਸੂਸ ਕੀਤੇ ਗਏ ਨੇ, ਜਿਹੜੇ ਕਿ ਇਹ ਭੁਚਾਲ ਦੇ ਝਟਕੇ ਆਏ ਨੇ। ਤੇ ਸਾਨੂੰ ਤਾਂ ਇਸ ਗੱਲ ਦਾ ਯਕੀਨ ਨਹੀਂ ਸੀ ਹੋ ਰਿਹਾ, ਕਿਉਂਕਿ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਜਦੋਂ ਵੀ ਕਿਤੇ ਭੁਚਾਲ ਆਉਂਦਾ, ਈਵਨ ਕਿ ਪੂਰੇ ਪੰਜਾਬ ਦੇ ਵਿੱਚ ਹੀ ਹਿਲਜੁਲ ਹੋ ਜਾਂਦੀ ਹੈ, ਪਰ ਸਿਰਫ ਪੰਜਾਬ ਦੇ ਦੋ ਹਿੱਸਿਆਂ ਦੇ ਵਿੱਚ, ਇੱਕ ਫਿਰੋਜ਼ਪੁਰ ਤੇ ਦੂਸਰਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਆ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਕਰਕੇ ਜਦੋਂ ਅਸੀਂ ਮਨਪ੍ਰੀਤ ਸਿੰਘ ਮੱਲੀ ਹੋਣਾ ਨੂੰ ਫੋਨ ਕਰਕੇ ਸਪੈਸ਼ਲੀ ਗੱਲਬਾਤ ਕਰਕੇ ਕਨਫਰਮ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਉਹ ਆਡੀਓ ਵੀ ਸੁਣਾਉਂਦੇ ਆ।
ਹੈਲੋ ਮਨਪ੍ਰੀਤ ਸਿੰਘ ਜੀ।
ਹਾਂਜੀ ਸਰ।
ਸਰ, ਇੱਕ ਰੌਲਾ ਪਿਆ ਆ, ਇਹ ਸੱਚ ਆ ਕਿ ਅੰਮ੍ਰਿਤਸਰ ਦੇ ਵਿੱਚ ਝਟਕੇ ਲੱਗੇ ਆ ਭੁਚਾਲ ਦੇ?
ਹਾਂਜੀ ਹਾਂਜੀ ਸਰ, ਝਟਕੇ ਲੱਗੇ ਨੇ, ਮੈਂ ਘਰੇ ਸੀਗਾ।
ਹਾਂਜੀ ਹਾਂਜੀ।
ਤੇ ਪੱਖਾ ਛੱਤ ਦਾ ਹਿਲਦਾ ਨਜ਼ਰ ਆ ਰਿਹਾ ਜੇ, ਨਾਲ ਹੀ ਸੁਣਨ ਚ ਆ ਰਿਹਾ ਜੇ ਵੀ ਫਿਰੋਜ਼ਪੁਰ ਦੇ ਵਿੱਚ ਵੀ ਇਹ ਝਟਕੇ ਮਹਿਸੂਸ ਹੋਏ ਜੇ।
ਠੀਕ ਹੈ, ਠੀਕ ਹੈ। ਫਿਰੋਜ਼ਪੁਰ ਚ ਵੀ ਹੋਏ ਆ?
ਫਿਰੋਜ਼ਪੁਰ ਚ ਵੀ ਇਹ ਝਟਕੇ ਮਹਿਸੂਸ ਹੋਏ ਆ।
ਹਾਂਜੀ।
ਇਹ ਗਹਿਰੀ ਸਪੀਡ ਨਾਲ ਆਇਆ ਵੈਸੇ ਭੁਚਾਲ।
ਠੀਕ ਹੈ, ਠੀਕ।
ਤੇ ਘਰੇ ਬੈਠਾ ਪੱਖਾ ਹਿੱਲ ਰਿਹਾ, ਮੈਂ ਤੁਹਾਨੂੰ ਫੋਟੋ ਜੀ ਵੀ ਸੈਂਡ ਕਰਦਾ ਜੇ ਪੱਖੇ ਦੀ।
ਅੱਜ ਅੱਛਾ ਜੀ।
ਠੀਕ ਹੈ ਜੀ, ਉਹ ਤੁਸੀਂ ਚੈੱਕ ਕਰ ਲਿਓ।
ਠੀਕ ਹੈ। ਤੇ ਕਿੰਨੇ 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 ਕੁ ਤੇਜ਼ ਹੋਏ ਆ ਮਨਪ੍ਰੀਤ ਜੀ, ਕਿੰਨੇ ਕੁ ਤੇਜ਼ ਹੋਏ ਆ ਝਟਕੇ?
ਝਟਕੇ ਮਹਿਸੂਸ ਹੋਏ ਨੇ। ਇਹ ਸਪੀਡ ਵੈਸੇ ਹੋਏਗੀ 60 ਕੁ ਦੀ ਸਪੀਡ ਹੋਏਗੀ ਆਈਡੀਆ।
ਅੱਛਾ, ਇੰਨੀ ਕੁ ਸਪੀਡ ਦੇ ਝਟਕੇ ਜਿਹੜੇ ਮਹਿਸੂਸ ਹੋਏ ਆ।
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਆਇਆ ਕੁਝ ਸੁਣਨ 'ਚ ਵੀ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਮਹਿਸੂਸ ਹੋਏ ਤਾਂ?
ਸੁਣਨ ਚ ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਹੋਏ ਜੇ ਤੇ ਫਿਰੋਜ਼ਪੁਰ ਦੇ ਵਿੱਚ ਜ਼ਿਆਦਾ ਮਹਿਸੂਸ ਹੋ ਰਹੇ ਜੇ।
ਠੀਕ ਹੈ, ਠੀਕ ਹੈ, ਠੀਕ ਆ। ਤੇ ਕੋਈ ਤੀਵਰਤਾ ਬਾਰੇ ਇਹਦੀ ਕੋਈ ਗਿਆਨ ਹੋਵੇ ਤੇ?
ਇਹਦੀ ਹਜੇ ਕੋਈ ਨਹੀਂ ਜੇ, ਹਜੇ ਤੇ ਜਾਂਚ ਚੱਲਦੀ ਪਈ ਜੇ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਤੁਸੀਂ ਮੈਨੂੰ ਉਹ ਫੁਟੇਜ ਭੇਜੋ।
ਜੋ ਕੋਈ ਅਪਡੇਟ ਆਂਦੀ ਮੈਂ ਤੁਹਾਨੂੰ ਨਾਲੇ ਇਨਫੋਰਮੇਸ਼ਨ ਕਰਦਾ ਜੇ, ਠੀਕ ਹੈ ਜੀ।
ਠੀਕ ਆ, ਆ ਜਿਹੜੀ ਤੁਸੀਂ ਫੁਟੇਜ ਕਹਿ ਰਹੇ ਹੋ ਬਣਾਈ, ਉਹ ਭੇਜੋ ਮੈਨੂੰ।
ਮੈਂ ਤੁਹਾਨੂੰ ਹੁਣੇ ਸੈਂਡ ਕਰਦਾ ਜੀ।
Okay, thank you.